ਉੱਚੇ ਉੱਚੇ ਟਿੱਬੇ ਉੱਤੇ ਰੰਗ ਕੀਨੇ ਡੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਉੱਚੇ ਉੱਚੇ ਟਿੱਬੇ ਉੱਤੇ ਰੇਤ ਦੀਆਂ ਢੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਖੌਰੇ ਮੈਂ ਵਿਆਹੀ ਗਈ ਕਿਵੇਂ ਤੇਰੇ ਨਾਲ ਵੇ, ਇਸ ਮੂੰਹ ਨੂੰ ਨਾ ਮਿਲੇ ਮਸਰਾਂ ਦੀ ਦਾਲ ਵੇ, ਇਸ ਮੂੰਹ ਨੂੰ ਨਾ ਮਿਲੇ ਮਸਰਾਂ ਦੀ ਦਾਲ ਵੇ। ਮਾਰੇਂਗਾ ਤੂੰ ਹਾਕਾਂ ਅਸਾਂ ਕੁੰਡਾ ਨਹੀਂਓ ਖੋਲ੍ਹਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਤੈਨੂੰ ਏ ਭੁਲੇਖਾ ਮੈਂ ਨੀ ਕੁੰਡਾ ਖੜਕਾਉਣਾ ਨੀ, ਤੇਰੀ ਥਾਂ ਤੇ ਪਿਆਰ ਕਿਸੇ ਹੋਰ ਨਾਲ ਪਾਉਣਾ ਨੀ, ਤੇਰੀ ਥਾਂ ਤੇ ਪਿਆਰ ਕਿਸੇ ਹੋਰ ਨਾਲ ਪਾਉਣਾ ਨੀ। ਤੇਰੇ ਨਾਲੋਂ ਸੋਹਣੀਆਂ ਸਹੇਲੀਆਂ ਨੇ ਤੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਬਥੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਢੱਕਿਆ ਰਹਿਣ ਦੇ ਨਾ ਕਿੱਸਾ ਲੰਮਾ ਛੇੜ ਵੇ, ਜਿਹੋ ਜਿਹਾ ਬੂਥਾ ਵੱਜੇ ਉਹੋ ਜਿਹੀ ਚਪੇੜ ਵੇ, ਜਿਹੋ ਜਿਹਾ ਬੂਥਾ ਵੱਜੇ ਉਹੋ ਜਿਹੀ ਚਪੇੜ ਵੇ। ਤੇਰੀ ਖਾਨਦਾਨੀ ਨੂੰ ਮੈਂ ਜਾਣਦੀ ਆਂ ਢੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਦੱਸ ਕੀ ਲੜਾਈ ਵਿੱਚੋਂ ਕਿਸੇ ਨੇ ਕੀ ਖੱਟਿਆ, ਹੱਸੂਗਾ ਜਹਾਨ ਸਾਡਾ ਘਰ ਜਾਊ ਪੱਟਿਆ, ਹੱਸੂਗਾ ਜਹਾਨ ਸਾਡਾ ਘਰ ਜਾਊ ਪੱਟਿਆ। ਕਰਿਆ ਨਾ ਕਰ ਹੁਸਨਪੁਰ ਹੇਰਾ ਫੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ ਨੀ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ।